Fazilka ਦੇ ਟਰੱਕ ਯੂਨੀਅਨ ਦੇ ਨੇੜੇ ਬਣੇ ਹਨੂੰਮਾਨ ਮੰਦਿਰ ਦੇ ਬਾਹਰ ਇੱਕ ਅਣਪਛਾਤੇ ਵਹੀਕਲ ਵੱਲੋਂ ਦੇਰ ਰਾਤ ਇੱਕ ਬੰਦੇ ਨੂੰ ਟੱਕਰ ਮਾਰ ਦਿੱਤੀ ਗਈ। ਇਸ ਟੱਕਰ ਵਿੱਚ ਉਕਤ ਵਿਅਕਤੀ ਦੀ ਮੌਤ ਹੋ ਗਈ, ਜਿਸ ਨੂੰ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਏਐਸਆਈ ਜਗਜੀਤ ਸਿੰਘ ਨੇ ਦੱਸਿਆ ਹੈ ਕਿ ਉਕਤ ਮ੍ਰਿਤਕ ਵਿਅਕਤੀ ਦੀ ਪਛਾਣ ਹੋ ਗਈ ਹੈ ਅਤੇ ਉਹ ਬੰਦਾ ਨਵੇਂ ਸਲੇਮ ਸ਼ਾਹ ਦੱਸਿਆ ਜਾ ਰਿਹਾ ਹੈ। ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਵਿਖੇ ਰਖਾ ਦਿੱਤਾ ਗਿਆ ਹੈ ਅਤੇ ਥਾਣਾ ਸਿਟੀ ਪੁਲਿਸ ਵੱਲੋਂ ਅਣਪਛਾਤੇ ਦੇ ਉੱਤੇ ਮਾਮਲਾ ਦਰਜ ਕਰਕੇ ਜਾਂਚ ਆਰੰਭ ਕਰ ਦਿੱਤੀ ਗਈ ਹੈ। ਕੀ ਨਾਂ ਤੁਹਾਡਾ?
ਮੇਰਾ ਨਾਮ ਫੌਜਾ ਸਿੰਘ ਜੀ।
ਕਿਹੜਾ ਪਿੰਡ ਹੈ ਆਪਣਾ?
ਆਪਣਾ ਨਵਾਂ ਸਲੇਮ।
ਤੁਸੀਂ ਹਸਪੀਟਲ ਆਏ ਹੋ, ਕੀ ਗੱਲ ਹੋ ਗਈ?
ਇੱਕ ਐਕਸੀਡੈਂਟ ਹੋ ਗਿਆ ਸੀ।
ਕਿੰਦਾ?
ਮੇਰੇ ਭਰਾ ਦਾ।
ਕੀ ਨਾਂ ਸੀ ਉਹਦਾ?
ਤੇਜਾ ਸਿੰਘ।
ਕਿਹੜਾ ਪਿੰਡ ਸੀ?
ਨਵਾਂ ਸਲੇਮ।
ਤੇ ਪਤਾ ਲੱਗਾ ਕਿਵੇਂ ਹੋਇਆ ਐਕਸੀਡੈਂਟ?
ਹਾਂ, ਕੋਈ ਨਹੀਂ ਪਤਾ ਲੱਗਾ ਜੀ।
ਕੋਈ ਪਤਾ ਨਹੀਂ ਲੱਗਿਆ?
ਹਾਂਜੀ।
ਕਿੰਨੀ ਉਮਰ ਸੀ?
ਉਹਦੀ ਹੈਗੀ 65 ਸਾਲ।
ਵਿਆਹ ਹੋਇਆ ਸੀਗਾ?
ਹਾਂਜੀ, ਵਿਆਹਿਆ।
ਤੇ ਹੁਣ ਪੁਲਿਸ ਕਰ ਰਹੀ ਹੈ ਕਾਰਵਾਈ?
ਕਰ ਲਵੇ।
ਹਾਂਜੀ।
ਕਰ ਦੇਵੇ।
ਸਰ, ਤੁਸੀਂ ਹਸਪੀਟਲ ਆਏ, ਕੀ ਕਾਰਨ ਹੋਇਆ ਸੀ, ਕੀ ਐਕਸੀਡੈਂਟ ਹੋਇਆ ਰਾਤ ਸਰ?
ਇਹ ਨਾ ਸਾਨੂੰ ਅੱਜ ਇੱਕ ਟੈਲੀਫੋਨ ਆਇਆ ਸੀਗਾ ਜੀ, ਇਤਲਾਹ ਮਿਲੀ ਸੀ ਵੀ ਡੀਸੀ ਚੌਂਕ ਦੇ ਨੇੜੇ ਨਾ ਹਨੂੰਮਾਨ ਮੰਦਿਰ ਕੋਲੇ ਵੀ ਫੁੱਟਪਾਥ ਤੇ ਇੱਕ ਲਾਸ਼ ਪਈ ਆ। ਅਸੀਂ ਮੌਕੇ ਤੇ ਪਹੁੰਚੇ, ਐਸਐਚਓ ਸਾਹਿਬ ਵੀ ਸੀਗੇ ਨਾਲ ਜੀ। ਅਸੀਂ ਵੇਖਿਆ ਇਹਨੂੰ ਨਾ ਕਿਸੇ ਵਹੀਕਲ ਨੇ ਨਾ ਦਾ ਉੱਪਰ ਦੀ ਜਾਣੀ ਟੱਕਰ ਮਾਰ ਕੇ ਤੇ ਉੱਥੇ ਸਾਈਡ ਤੇ ਇਹਨਾਂ ਦਾ ਉੱਪਰ ਦੀ ਲੰਘ ਗਿਆ ਵਾ।
ਫੈਂਟ ਮਾਰ
ਤੇ ਅਸੀਂ ਲਾਸ਼ ਨੂੰ ਪਹਿਲਾਂ ਅਣਪਛਾਤੀ ਲਾਸ਼ ਸੀਗੀ, ਇਹਦੀ ਸ਼ਨਾਖਤ ਨਹੀਂ ਹੋਈ ਸੀ। ਅਸੀਂ ਇਹਨੂੰ ਸਿਵਲ ਹਸਪਤਾਲ ਲੈ ਆਏ, ਉੱਥੇ ਵੀ ਇਹਦੀ ਸ਼ਨਾਖਤ ਵਾਸਤੇ ਸੋਰਸ ਲਾਏ, ਹੋਰ ਵੀ ਚਾਰਾਜੋਈ ਕੀਤੀ ਉਹਦੀ ਸ਼ਨਾਖਤ ਵਾਸਤੇ। ਅਸੀਂ ਸਿਵਲ ਹਸਪਤਾਲ ਲੈ ਆਏ, ਇੱਥੇ ਵਾਰਸ ਆ ਗਏ ਆ। ਇਹਦਾ ਭਰਾ ਹੈਗਾ ਦੂਜੇ ਦਾ, ਇਹਦਾ ਨਾਂ ਹੈਗਾ ਮ੍ਰਿਤਕ ਦਾ ਤੇਜਾ ਸਿੰਘ ਆ, ਪੁੱਤਰ ਗੁਲਾਬ ਸਿੰਘ ਆ, ਵਾਸੀ ਨਵਾਂ ਸਲੇਮ ਸ਼ਾਹ ਦਾ ਹੈਗਾ। ਤੇ ਇਹਦਾ ਭਰਾ ਫੌਜਾ ਸਿੰਘ ਆ, ਉਹਨੇ ਆ ਕੇ ਸ਼ਨਾਖਤ ਕੀਤੀ ਆ। ਇਹ ਅਸੀਂ ਐਕਸੀਡੈਂਟ ਦੇ ਕੇਸ ਫੌਜਾ ਸਿੰਘ ਦਾ ਬਿਆਨ ਲਿਖ ਕੇ ਜਾਂ ਮੌਕਾ ਗਵਾਹ ਦਾ ਜੋ ਵੀ ਹੋਇਆ ਬਿਆਨ ਲਿਖ ਕੇ ਕਾਰਵਾਈ ਅਮਲ ਚ ਲਿਆਵਾਂਗੇ।
ਇੱਕ ਵਾਰੀ ਪਰਚਾ ਅਣਪਛਾਤੇ ਹੋਏਗਾ ਇੱਕ ਵਾਰ?
ਹਾਂਜੀ, ਇੱਕ ਵਾਰੀ ਅਣਪਛਾਤੇ ਤੇ ਹੋਏਗਾ, ਮੁੜ ਕੇ ਇੱਕ ਸੀਸੀਟੀਵੀ ਕੈਮਰੇ ਫੁਟੇਜ ਨੂੰ ਟਰੇਸ ਕਰਕੇ ਉਹ ਦੋਸ਼ੀ ਨੂੰ ਛੱਡਾਂਗੇ ਨਹੀਂ, ਪਕੜ ਕੇ।
ਜਾਂਚ ਤੋਂ ਬਾਅਦ ਜੋ।
ਹਾਂਜੀ, ਹਾਂ।